ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ, ਦੇਵਨਹਾਰ ਨਾ ਜਾਣੇ। ਮਹਾਰਾਜ ਕਹਿੰਦੇ, ਹੇ ਮਨੁੱਖ, ਤੂੰ ਮਾਇਆ ਦੇ ਮੋਹ ਵਿੱਚ ਮਗਨ ਹੋਇਆ ਹੈ ਤੇ ਦੇਵਨਹਾਰ ਨਾ ਜਾਣੇ। ਜਿਸ ਪ੍ਰਭੂ ਪਰਮਾਤਮਾ ਨੇ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ, ਸੁੱਖ ਸਹੂਲਤਾਂ ਬਖਸ਼ੀਆਂ ਨੇ, ਉਹਨੂੰ ਨਹੀਂ ਤੂੰ ਜਾਣਦਾ। ਮਾਇਆ ਦੇ ਮੋਹ ਵਿੱਚ ਮਗਨ ਹੋਇਆ ਪਿਆ। ਮਾਇਆ ਮੋਹ ਮਗਨ ਅੰਧਿਆਰੇ, ਦੇਵਨ ਹਾਰ ਨਾ ਜਾਣੇ। ਕੀ ਦਿੱਤਾ ਜੀ ਉਸ ਪ੍ਰਭੂ ਪਰਮਾਤਮਾ ਨੇ, ਕੀ ਕੀ ਦਿੱਤਾ ਹੁਣ ਦੱਸਦੇ ਨੇ ਮਹਾਰਾਜ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੇ। ਜਿਸ ਪ੍ਰਭੂ ਪਰਮਾਤਮਾ ਨੇ ਇਹ ਜੀ ਤੇ ਆ ਸਰੀਰ, ਜੀਉ ਪਿੰਡ, ਪਿੰਡ ਮੈਨੇ ਸਰੀਰ, ਜੀਉ ਮੈਨੇ ਆ ਜੀਵ ਆਤਮਾ ਜੋ ਬੋਲ ਰਿਹਾ ਹੈ। ਮਹਾਰਾਜ ਕਹਿੰਦੇ ਜਿਹਨੇ ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੇ। ਤੂੰ ਆਪਣਾ ਬਲ ਕਰਕੇ ਮੰਨੀ ਜਾ ਰਿਹਾ ਇਹਨੂੰ। ਦਿੱਤਾ ਪ੍ਰਭੂ ਪਰਮਾਤਮਾ ਨੇ ਇਹ ਜੀ ਤੇ ਪ੍ਰਾਨ, ਪਿੰਡ ਸਰੀਰ, ਪਰ ਤੂੰ ਮਨੁੱਖ ਅਣਭੋਲ ਹੋ ਕੇ ਆਪਣਾ ਬਲ ਹੀ ਸਮਝਦਾ ਵੀ ਮੇਰਾ ਹੀ ਬਲ ਆ ਇਹ। ਨਾ, ਜੀਉ ਪਿੰਡ ਸਾਜ ਜਿਨ ਰਚਿਆ, ਜਿਹਨੇ ਤੇਰੀ ਰਚਨਾ ਰਚੀ ਹੈ, ਤੇਰੀ ਸਾਜਨਾ ਕੀਤੀ ਹੈ, ਉਸ ਪ੍ਰਭੂ ਪਰਮਾਤਮਾ ਨੂੰ ਤੂੰ ਯਾਦ ਕਰਦਾ। ਬਲ ਆਪਣੋ ਕਰ ਮਾਨੇ, ਬਸ ਆਪਣੇ ਆਪ ਵਿੱਚ ਮੈਂ ਮੈਂ ਦੇ ਵਿੱਚ ਹੀ ਤੇਰਾ ਜੀਵਨ ਬਸਰ ਹੋ ਰਿਹਾ ਹੈ। ਅਗਲੇ ਬੰਦ 'ਚ ਪਤਾ ਕੀ ਕਹਿੰਦੇ ਨੇ ਸਤਿਗੁਰੂ? ਮਨ ਮੂੜੇ, ਹੇ ਮਨ ਮੂਰਖਾ, ਦੇਖ ਰਹਿਓ ਪ੍ਰਭ ਸੁਆਮੀ। ਉਹ ਪ੍ਰਭੂ ਪਰਮਾਤਮਾ ਦੇਖ ਰਿਹਾ ਤੂੰ ਕੀ ਕਰ ਰਿਹਾ। ਕਿਤੇ ਭੁਲੇਖੇ 'ਚ ਨਾ ਰਹੀਂ ਵੀ ਆਪਣਾ ਬਲ ਮੰਨ ਕੇ ਵੀ ਮੈਂ ਤਾਕਤਵਰ ਆ, ਮੈਂ ਆਹ ਕਰ ਦੂੰ, ਮੇਰੇ ਕੋਲੇ ਪੈਸੇ ਦਾ ਬੜਾ ਜ਼ੋਰ ਆ, ਮੇਰੇ ਕੋਲੇ ਹੋਰ ਬੜੀ ਪਹੁੰਚ ਆ ਮੇਰੀ ਉੱਪਰ ਤੱਕ, ਵੀ ਆਪਾਂ ਕਿਹਦੇ ਲੈਣ ਦੇ ਆ, ਆਪਣਾ ਬਲ ਹੀ ਮੰਨੀ ਜਾਂਦਾ ਵੀ ਬਸ ਮੈਂ ਹੀ ਆ ਸਭ ਕੁਛ। ਮਹਾਰਾਜ ਕਹਿੰਦੇ ਇਹ ਮਾਣ ਨਾ ਕਰ ਮਨ ਮੂੜੇ, ਦੇਖ ਰਿਓ ਪ੍ਰਭ ਸੁਆਮੀ। ਉਹ ਦੇਖ ਰਿਹਾ ਸੱਜਣ, ਧਿਆਨ ਕਰ ਲੈ। ਮਹਾਰਾਜ ਧਿਆਨ ਦਿਵਾਉਂਦੇ ਨੇ ਜੀ ਆਪਣਾ। ਸਾਧ ਸੰਗਤ ਜੀ, ਗੁਰੂ ਪਿਆਰ ਵਾਲਿਓ, ਆਪਣਾ ਧਿਆਨ ਦਿਵਾਉਂਦੇ ਨੇ, ਦਵਾਉਂਦੇ ਨੇ ਸਤਿਗੁਰੂ ਵੀ ਭੁਲੇਖੇ 'ਚ ਨਾ ਰਹਿ ਵੀ ਆਪਣਾ ਬਲ ਕਰਕੇ ਮੰਨੀ ਜਾਂਦਾ, ਪਰ ਉਹ ਦੇਖ ਰਿਹਾ। ਉਸ ਪ੍ਰਭੂ ਪਰਮਾਤਮਾ ਨੂੰ ਚੇਤੇ ਕਰ ਲਾ ਜਿਹਨੇ ਤੈਨੂੰ ਦਾਤ ਦਿੱਤੀ ਆ, ਸਰੀਰ ਦਿੱਤਾ, ਸਾਹ ਦਿੱਤੇ ਨੇ ਜਿਹਨੇ।
ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ। ਕੀ ਕੀ ਦੇਖ ਰਿਹਾ ਜੀ? ਮਹਾਰਾਜ ਕਹਿੰਦੇ ਜੋ ਕਿਸ ਕਰੇ ਸੋਈ ਸੋਈ ਜਾਣੇ। ਜੋ ਕੁਛ ਵੀ ਤੂੰ ਕਰਦਾ ਸਭ ਕੁਛ ਜਾਣਦਾ ਪ੍ਰਭੂ ਪਰਮਾਤਮਾ। ਜੋ ਕਿਸ ਕਰੇ ਸੋਈ ਸੋਈ ਜਾਣੇ, ਰਹੇ ਨ ਕਛੁਏ ਛਾਨੀ। ਉਹ ਕਿਸੇ ਦੇ ਸਾਨੀ ਨਹੀਂ ਹੈ, ਤੈਨੂੰ ਦੇਖ ਰਿਹਾ ਜੋ ਕੁਛ ਕਰ ਰਿਹਾ, ਕਿਉਂਕਿ ਉਹਦਾ ਹੁਕਮ ਹਾਸਲ ਸਾਰੇ ਚੱਲਦਾ। ਉਹ ਕਿਸੇ ਦੇ ਹੁਕਮ ਅੰਦਰ ਨਹੀਂ ਹੈ ਪ੍ਰਭੂ ਪਰਮਾਤਮਾ, ਉਹਦੇ ਅੰਦਰ ਸਭ ਕੁਛ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ, ਜਿਹੜਾ ਰੋਜ਼ ਆਪਾਂ ਜਪਜੀ ਸਾਹਿਬ ਬਾਣੀ ਵਿੱਚ ਪੜ੍ਹਦੇ ਹਾਂ, ਹੁਣ ਵੀ ਪੜ੍ਹ ਕੇ ਹਟੇ ਹਾਂ। ਮਹਾਰਾਜ ਕਹਿੰਦੇ ਜੋ ਕਿਸ ਕਰੇ ਸੋਈ ਸੋਈ ਜਾਣੇ, ਰਹੇ ਨ ਕਛੂਏ ਛਾਨੀ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਜੀਭਾ ਸਵਾਦ ਲੋਭ ਮਦ ਮਾਤੋ। ਜੀਭ ਦੇ ਸਵਾਦ ਵਿੱਚ ਤੇ ਲੋਭ ਦੇ ਵਿੱਚ ਮਸਤ ਹੋਇਆ ਪਿਆ ਤੂੰ। ਹੇ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਜੀਭਾ ਸਵਾਦ ਲੋਭ ਮਦ ਮਾਤੋ, ਉਪਜੇ ਅਨਕ ਵਿਕਾਰ। ਅਨੇਕ ਤਰ੍ਹਾਂ ਦੇ ਤੂੰ ਵਿਕਾਰ ਭੋਗਦਾ, ਜੀਭ ਦੇ ਸਵਾਦਾਂ ਵਿੱਚ, ਖਾਣ ਪੀਣ ਦੇ ਵਿੱਚ ਮਸਤ ਰਹਿਣਾ, ਲੋਭ ਦੇ ਵਿੱਚ ਮਸਤ ਰਹਿਣਾ, ਤੇ ਪ੍ਰਭੂ ਪਰਮਾਤਮਾ ਨਹੀਂ ਤੈਨੂੰ ਚੇਤੇ। ਗੁਰੂ ਮਹਾਰਾਜ ਚੇਤੇ ਕਰਾਉਂਦੇ ਆ ਜੀ। ਜੀਭਾ ਸਵਾਦ ਲੋਭ ਮਦ ਮਾਤੋ, ਉਪਜੈ ਅਨਕ ਵਿਕਾਰ। ਅਨੇਕ ਤਰ੍ਹਾਂ ਦੇ ਵਿਕਾਰ ਭੋਗਦਾ ਤੂੰ, ਤੇ ਫੇਰ ਕੀ ਹੁੰਦਾ? ਬਹੁਤ ਜੋਨ ਭਰਮਤ ਦੁੱਖ ਪਾਇਆ। ਫਿਰ ਬਹੁਤ ਜੂਨਾਂ ਵਿੱਚ ਦੁੱਖ ਪਾਉਣਾ ਪੈਂਦਾ ਜੀ, ਦੁੱਖ ਪਾਉਣਾ ਤੂੰ। ਮਹਾਰਾਜ ਕਹਿੰਦੇ ਜੂਨਾਂ ਭੋਗ ਰਿਹਾ ਮਨੁੱਖੇ ਜਨਮ ਵਿੱਚ ਹੀ। ਜਿਹੜਾ ਬਾਅਦ ਸਰੀਰ ਧਾਰਨ ਕਰਨੇ ਉਹ ਵੱਖਰੀ ਗੱਲ ਆ, ਉਹ ਤਾਂ ਬਾਅਦ ਦੀ ਗੱਲ ਆ ਨਾ। ਵੀ ਜੈਸਾ ਬੀਜੇ ਸੋ ਲੋਣੇ ਕਰਮਾ ਸੰਦਰਾ ਖੇਤ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢੇਗਾ, ਵੱਢੇਗਾ ਮਨਾ ਮੇਰਿਆ। ਜੋ ਬੀਜਿਆ ਤੈਨੂੰ ਵੱਢਣਾ ਪੈਣਾ। ਮਹਾਰਾਜ ਦੱਸਦੇ ਨੇ ਇੱਥੇ ਇਸ ਪੰਕਤੀ 'ਚ, ਜਿਹਬਾ ਸਵਾਦ ਲੋਭ ਮਦ ਮਾਤੋ, ਉਪਜੇ ਅਨਕ ਵਿਕਾਰਾ। ਬਹੁਤ ਜੋਨ ਭਰਮਤ ਦੁੱਖ ਪਾਇਆ, ਹਉਮੈ ਬੰਧਨ ਕੇ ਭਾਰਾ। ਹਉਮੈ ਦਾ ਹੀ ਭਾਰ ਬੰਨੀ ਫਿਰਦਾ ਸਿਰ ਤੇ, ਤੇ ਫਿਰ ਬਹੁਤੀਆਂ ਜੂਨਾਂ ਵਿੱਚ ਭਟਕਣਾ ਪੈਂਦਾ ਮਨੁੱਖ ਨੂੰ। ਮਨੁੱਖੇ ਜਨਮ ਵਿੱਚ ਹੀ ਭਟਕੀ ਜਾਂਦਾ, ਹਜ਼ਾਰ ਵਾਰੀ ਸੌ ਵਾਰੀ ਨਵਾਂ ਜਨਮ ਹੁੰਦਾ ਕਹਿ ਲਓ ਇੱਕ ਦਿਨ 'ਚ। ਆਪਣੀ ਸੋਚ ਮੁਤਾਬਕ ਹੀ ਮਰਦਾ ਜੰਮਦਾ ਰਹਿੰਦਾ ਮਨੁੱਖ।
ਕਿਤੇ ਕਿਸੇ ਦੀ ਚੜ੍ਹਦੀ ਕਲਾ ਦੇਖ ਕੇ ਮਰ ਗਿਆ, ਕਿਤੇ ਕੋਈ ਆਪਣੇ ਮਨ ਦੇ ਫੁਰਨੇ ਚੰਗੇ ਆ ਗਏ, ਮਨ ਦੇ ਅੰਦਰ ਤਾਂ ਹਰਾ ਹੋ ਗਿਆ, ਜਿਉਂਦਾ ਹੋ ਗਿਆ ਵੀ ਬਸ ਹੁਣ ਆਪਾਂ ਤਾਂ ਐਂ ਕਰ ਦਿਆਂਗੇ, ਆ ਕਰ ਲੈਣਾ, ਜੀਂਦਾ ਹੋ ਗਿਆ। ਕਿਸੇ ਦੀ ਚੜ੍ਹਦੀ ਕਲਾ ਦੇਖ ਕੇ ਮੁਰਝਾ ਗਿਆ। ਮਨੁੱਖੇ ਜਨਮ ਵਿੱਚ ਹੀ ਸੌ ਸੌ ਜੂਨਾਂ ਭੋਗਦਾ ਇਨਸਾਨ ਦਿਹਾੜੀ 'ਚ। ਲਾਲਚ ਵੱਸ ਹੋ ਕੇ ਕੁੱਤੇ ਦੀ ਜੂਨ, ਗੰਦਗੀ 'ਚ ਮੂੰਹ ਮਾਰਦਾ ਸੂਰ ਦੀ ਜੂਨ। ਇਹ ਮਨੁੱਖੇ ਜਨਮ ਦੇ ਵਿੱਚ ਵੀ ਜੂਨਾਂ ਭੋਗਦਾ ਮਹਾਰਾਜ ਕਹਿੰਦੇ ਆ। ਦੱਸਿਆ ਜੀ, ਬਹੁਤ ਜੋਨ ਭਰਮਤ ਦੁੱਖ ਪਾਇਆ, ਹਉਮੈ ਬੰਧਨ ਕੇ ਭਾਰਾ। ਹਉਮੈ ਦਾ ਭਾਰ ਬੰਨੀ ਫਿਰਦਾ, ਸਿਰ ਤੇ ਚੱਕੀ ਫਿਰਦਾ ਬਸ ਹੰਕਾਰ। ਦੇ ਕਬਾੜ ਅਨਕ ਪੜਦੇ ਮੈਂ, ਦੇ ਕਬਾੜ ਅਨਕ ਪੜਦੇ ਮੈਂ, ਪਰਦਾਰਾ ਸੰਗ ਫਾਕੇ। ਨਜਾਇਜ਼ ਸੰਬੰਧ, ਪਰਦਾਰਾ ਸੰਗ ਫਾਕੇ, ਨਜਾਇਜ਼ ਸੰਬੰਧਾਂ ਵਿੱਚ ਫਸਿਆ ਹੋਇਆ ਮਨੁੱਖ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਉਪਦੇਸ਼ ਦੋਨਾਂ ਨੂੰ ਆ ਜੀ। ਸੰਬੋਧਨ ਇੱਥੇ ਭਾਈ ਨੂੰ ਕੀਤਾ, ਕਿਤੇ ਇਸਤਰੀ ਨੂੰ ਸੰਬੋਧਨ ਕਰਕੇ ਮਹਾਰਾਜ ਗੱਲ ਕਰਦੇ ਨੇ, ਸਮਝਾਉਣਾ ਕਰਦੇ ਨੇ, ਕਿਤੇ ਪੁਰਸ਼ ਨੂੰ। ਮਹਾਰਾਜ ਕਹਿੰਦੇ ਦੇ ਕਬਾੜ ਅਨਕ ਪੜਦੇ ਮੈਂ, ਪਰਦਾਰਾ ਸੰਗ ਫਾਕੇ। ਹੁਣ ਤਾਂ ਤੂੰ ਲੁਕ ਲੁਕ ਕੇ ਬਦਫੈਲੀਆਂ ਕਰਦਾ ਨਾ। ਅੱਗੇ ਮਹਾਰਾਜ ਦੱਸਦੇ ਨੇ, ਚਿੱਤਰ ਗੁਪਤ ਜਬ ਲੇਖਾ ਮੰਗੇ। ਜਦੋਂ ਜਿਹੜਾ ਚਿੱਤਰ ਗੁਪਤ ਅੰਦਰ ਹੀ ਆਪਣੇ ਚਿੱਤਰ ਗੁਪਤ ਆ ਜੀ, ਕੋਈ ਮੋਢਿਆਂ ਤੇ ਨਹੀਂ ਬੈਠਾ ਹੁੰਦਾ, ਇਹ ਵੀ ਵਿੱਚੋਂ ਗੱਲ ਆ ਗਈ। ਕੋਈ ਸੱਜੇ ਖੱਬੇ ਮੋਢੇ ਤੇ ਨਹੀਂ ਹੈਗਾ ਚਿੱਤਰ ਗੁਪਤ, ਇਹ ਤਾਂ ਆਪਣੇ ਮਨ ਦੇ ਅੰਦਰ ਹੀ ਉਹ ਚਿੱਤਰ ਬਣੀ ਜਾ ਰਿਹਾ। ਪਿਕਚਰ ਜਿਹਨੂੰ ਕਹਿੰਦੇ ਆ, ਪਿਕਚਰ ਬਣੀ ਜਾ ਰਹੀ ਹੈ ਚੰਗੇ ਮੰਦੇ ਕਰਮਾਂ ਦੀ। ਗੁਰਬਾਣੀ ਇਹਨੂੰ ਮੰਨਦੀ ਹੈ, ਚੰਗੇ ਮੰਦੇ ਕਰਮਾਂ ਦੀ ਪਿਕਚਰ ਤੇਰੇ ਅੰਦਰ ਹੀ ਬਣੀ ਜਾਂਦੀ ਆ ਤੇ ਉਹਦਾ ਫਿਰ ਲੇਖਾ ਜੋਖਾ ਹੋਣਾ ਹੀ ਆ। ਲਾ ਕੇ ਰੱਖ ਦੇਣੀ ਆ ਵੀਡੀਓ ਤੇਰੇ ਸਾਹਮਣੇ ਵੀ ਉਹ ਦੇਖ ਲੈ ਤੂੰ ਹੀ ਆ ਨਾ। ਜਿਵੇਂ ਹੁਣ ਸੀ ਸੀ ਟੀ ਵੀ ਕੈਮਰਿਆਂ ਵਾਲੀ ਦੇਖ ਲੈਂਦੇ ਆ, ਇਸ ਤਰ੍ਹਾਂ ਤੇਰੇ ਚੰਗੇ ਮੰਦੇ ਕਰਮਾਂ ਦਾ ਵੀ ਚਿੱਤਰ ਬਣ ਰਿਹਾ, ਉਹ ਫਿਰ ਲੇਖਾ ਮੰਗਿਆ ਜਾਣਾ ਤੇਰੇ ਚਿੱਤਰ ਗੁਪਤ ਦਾ। ਜੋ ਤੂੰ ਗੁਪਤ ਲੁੱਕ ਕੇ ਕੰਮ ਕਰੇ ਆ ਤੇ ਜੋ ਉਜਾਗਰ ਹੋ ਕੇ ਕਰੇ, ਸਭ ਦਾ ਲੇਖਾ ਹੋਏਗਾ। ਮਹਾਰਾਜ ਕਹਿੰਦੇ ਨੇ ਚਿੱਤਰ ਗੁਪਤ ਜਬ ਲੇਖਾ ਮੰਗੇ, ਜਦੋਂ ਉਹਨੇ ਲੇਖਾ ਮੰਗਿਆ ਨਾ, ਮਹਾਰਾਜ ਕਹਿੰਦੇ ਤਬ ਕੌਣ ਪੜਦਾ ਤੇਰਾ ਢਾਕੇ, ਫੇਰ ਤੇਰਾ ਕਿਸੇ ਨੇ ਪੜਦਾ ਨਹੀਂ ਢੱਕਣਾ। ਅਕਾਲ ਪੁਰਖ ਵਾਹਿਗੁਰੂ ਦੀ ਕਚਹਿਰੀ ਵਿੱਚ ਨਹੀਂ ਕੋਈ ਪੜਦਾ ਪੈ ਸਕਦਾ। ਗੁਰਬਾਣੀ 'ਚ ਪੰਕਤੀ ਆ, ਹਰ ਦੀਵਾਨੋ ਵਾਹਿਗੁਰੂ ਮਾਨਸੋ ਕੇ ਦੀਵਾਨੋ ਕੋਈ ਭੱਜ ਨਸ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਦੀਵਾਨ ਦਾ ਮਤਲਬ ਹੁੰਦਾ ਕਚਹਿਰੀ। ਵੀ ਮਨੁੱਖ ਦੀ ਕਚਹਿਰੀ ਦੇ ਵਿੱਚੋਂ, ਅਦਾਲਤ ਦੇ ਵਿੱਚੋਂ ਤਾਂ ਭੱਜ ਸਕਦਾ, ਸਿਫਾਰਸ਼ਾਂ ਲੱਗ ਸਕਦੀਆਂ, ਪੈਸਾ ਦਿੱਤਾ ਜਾ ਸਕਦਾ, ਛੁੱਟ ਸਕਦਾ, ਪਰ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚੋਂ ਨਹੀਂ ਛੁੱਟਿਆ ਜਾਣਾ।
ਮਾਨਸੋ ਕੇ ਦੀਵਾਨੋਂ ਕੋਈ ਭੱਜ ਨਸ ਨਿਕਲੇ, ਵੀ ਕੋਈ ਭੱਜ ਸਕਦਾ, ਪੈਸੇ ਦੇ ਕੇ ਨਿਕਲ ਸਕਦਾ, ਸਿਫਾਰਸ਼ ਨਾਲ ਨਿਕਲ ਸਕਦਾ। ਮਹਾਰਾਜ ਕਹਿੰਦੇ ਹਰ ਦੀਵਾਨੋਂ ਕਿੱਥੇ ਜਾਇਆ, ਹਰੀ ਪ੍ਰਭੂ ਪ੍ਰਮਾਤਮਾ ਦੀ ਕਚਹਿਰੀ ਵਿੱਚੋਂ ਨਹੀਂ ਭੱਜ ਸਕਦਾ। ਮਨੁੱਖ ਸਮਝ ਜਾ, ਗੁਰੂ ਸਮਝਾਉਣਾ ਕਰਦੇ ਨੇ, ਜਿੰਨਾ ਜੀਵਨ ਬਚਦਾ ਲੇਖੇ ਲਾ ਲਾ ਪ੍ਰਭੂ ਪ੍ਰਮਾਤਮਾ ਦੇ। ਨਾਮ ਬਾਣੀ ਨਾਲ ਜੁੜ ਜਾ, ਨਾਮ ਬਾਣੀ ਨਾਲ ਜੁੜਿਆ ਹੀ ਜੀਵਨ ਸਵਰੇਗਾ। ਫਿਰ ਕੀਤੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਜੇ ਤੂੰ ਹੁਣ ਗੁਰੂ ਦੇ ਕਹੇ ਅਨੁਸਾਰ ਹੁਣ ਵੀ ਚੱਲ ਪਏ ਨਾ, ਅੱਜ ਤੋਂ ਹੀ ਚੱਲ ਪਏ ਗੁਰੂ ਦੇ ਕਹੇ ਅਨੁਸਾਰ, ਤਾਂ ਤੇਰੇ ਪਿਛਲੇ ਔਗਣ ਬਖਸ਼ ਦੂਗਾ। ਕਿਉਂਕਿ ਗੁਰਬਾਣੀ ਵਿੱਚ ਪੰਕਤੀ ਆ ਜੀ, ਮੈਂ ਕੋਲੋਂ ਨਹੀਂ ਕਿਹਾ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਪ੍ਰਭੂ ਪ੍ਰਮਾਤਮਾ ਫਿਰ ਅੱਗੇ ਮਾਰਗ ਪਾ ਲੈਂਦਾ, ਸਹੀ ਰਸਤੇ ਤੇ ਤੋਰ ਲੈਂਦਾ ਮਨੁੱਖ ਨੂੰ। ਮਹਾਰਾਜ ਕਹਿੰਦੇ ਨੇ ਚਿੱਤਰ ਗੁਪਤ ਜਬ ਲੇਖਾ ਮੰਗੇ ਤਬ ਕੌਣ ਪੜਦਾ ਤੇਰਾ ਢਾਕੇ। ਕਿਸੇ ਨੇ ਪੜਦਾ ਨਹੀਂ ਢਕਣਾ, ਪ੍ਰਭੂ ਪ੍ਰਮਾਤਮਾ ਦੇ ਨਾਮ ਨੇ ਹੀ ਤੇਰੀ ਸਹਾਇਤਾ ਕਰਨੀ ਆ। ਗੁਰੂ ਦੇ ਸਿਧਾਂਤ, ਗੁਰੂ ਦੇ ਸਿਧਾਂਤ ਮੁਤਾਬਕ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾ ਤੇ ਗੁਰੂ ਦੇ ਸਿਧਾਂਤ ਮੁਤਾਬਕ ਚੱਲਣਾ, ਪਰੰਪਰਾਵਾਦੀ ਨਹੀਂ ਹੋਣਾ। ਪਰੰਪਰਾਵਾਂ ਤਾਂ ਬਹੁਤ ਪੁਰਾਣੀਆਂ ਚੱਲਦੀਆਂ ਹੁੰਦੀਆਂ, ਹਰੇਕ ਘਰ ਵਿੱਚ ਨਵੀਂ ਪਰੰਪਰਾ। ਪਰੰਪਰਾ ਹੁੰਦੀ ਆ ਵੀ ਜਿਹੜੀ ਆ ਰੀਤ ਪੁਰਾਣੀ ਰੀਤ ਚੱਲੀ ਆਉਂਦੀ ਉਹਨੂੰ ਪਰੰਪਰਾ ਕਹਿੰਦੇ ਆ। ਵੀ ਇਹ ਤਾਂ ਕਈਆਂ ਘਰਾਂ ਦੇ ਵਿੱਚ ਆਪਣੇ ਨਗਰ ਦੇ ਵਿੱਚ ਹੀ ਵੱਖ-ਵੱਖ ਪਰੰਪਰਾ ਹੋਣਗੀਆਂ ਬਹੁਤ ਘਰਾਂ ਦੇ ਵਿੱਚ, ਵੀ ਸਾਡੇ ਘਰ ਵਿੱਚ ਤਾਂ ਆਹ ਰਿਵਾਜ ਆ ਜੀ, ਤੁਹਾਡੇ 'ਚ ਉਹ ਰਿਵਾਜ ਆ ਜੀ। ਆਪਾਂ ਪਰੰਪਰਾਵਾਦੀ ਨਹੀਂ ਹੋਣਾ, ਆਪਾਂ ਸਿਧਾਂਤਕਵਾਦੀ ਹੋਣਾ। ਸਿਧਾਂਤ ਗੁਰੂ ਦਾ ਇੱਕੋ ਹੀ ਆ, ਸਿਧਾਂਤ ਗੁਰੂ ਦਾ ਇੱਕੋ ਹੀ ਆ ਸਭ ਲਈ। ਹੱਕ ਸੱਚ ਦੀ ਕਮਾਈ, ਪ੍ਰਭੂ ਪਰਮਾਤਮਾ ਦਾ ਨਾਮ, ਮਿਲ ਜੁਲ ਕੇ ਰਹਿਣਾ, ਨਿਮਰਤਾ ਰੱਖਣੀ, ਮਾੜਿਆਂ ਕੰਮਾਂ ਤੋਂ ਬਚਣਾ। ਸਿਧਾਂਤ ਇੱਕੋ ਹੀ ਆ। ਅਪਰੰਪਰਾ ਬਹੁਤ ਜ਼ਿਆਦਾ ਨੇ, ਘਰ ਘਰ ਹੋਊਗੀ ਵੱਖਰੀ ਵੱਖਰੀ। ਆਪਾਂ ਅਪਰੰਪਰਾਵਾਦੀ ਨਹੀਂ ਬਣਨਾ, ਸਿਧਾਂਤਕਵਾਦੀ ਬਣਨਾ, ਉਹ ਵੀ ਗੁਰੂ ਦੇ ਸਿਧਾਂਤ ਤੇ ਚੱਲਣਾ। ਮਹਾਰਾਜ ਕਹਿੰਦੇ ਨੇ ਆਖਰੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਦੀਨ ਦਿਆਲ ਪੂਰਨ ਦੁੱਖ ਭੰਜਨ। ਆ ਦੱਸਦਾ ਨਾ, ਦੀਨਾਂ ਤੇ ਦਇਆ ਕਰਨ ਵਾਲਾ ਪ੍ਰਭੂ ਪਰਮਾਤਮਾ, ਉਹ ਪੂਰਾ ਪੂਰਾ ਅਕਾਲ ਪੁਰਖ ਵਾਹਿਗੁਰੂ, ਉਹ ਦੁੱਖ ਤੋੜੇਗਾ ਸਾਡੇ। ਹੋਰ ਨਹੀਂ ਕਿਸੇ ਵੀ ਉਪਾਅ ਕਰਨ ਦੇ ਨਾਲ ਦੁੱਖ ਟੁੱਟਣੇ ਭਾਈ। ਮਨ ਦੇ ਦੁੱਖ ਨੇ ਜਿਹੜੇ, ਸਰੀਰਕ ਦੁੱਖ ਤਾਂ ਹਟ ਜਾਂਦੇ ਨੇ ਦਵਾਈ ਬੂਟੀ ਨਾਲ, ਉਹਦੀ ਤਾਂ ਆਪਾਂ ਦਵਾਈ ਬੂਟੀ ਲੈਣੀ ਆ। ਜਿਹੜੇ ਮਨ ਦੇ ਦੁੱਖ ਆ ਪ੍ਰਭੂ ਪਰਮਾਤਮਾ ਦੂਰ ਕਰੇਗਾ। ਪ੍ਰਭੂ ਦਾ ਨਾਮ, ਗੁਰੂ ਦਾ ਸਿਧਾਂਤ, ਗੁਰੂ ਦੀ ਸਿੱਖਿਆ ਤੇ ਜਦੋਂ ਚੱਲੇਗਾ ਨਾ ਮਨੁੱਖ, ਮਾਨਸਿਕ ਦੁੱਖ ਨੇ ਜਿਹੜੇ ਉਹ ਦੂਰ ਹੋ ਜਾਣਗੇ। ਜਦੋਂ ਗੁਰੂ ਦੀ ਸਿੱਖਿਆ ਤੇ ਚੱਲੇਗਾ ਮਨੁੱਖ ਵਾਹਿਗੁਰੂ, ਤੇ ਦੁੱਖ ਐਟੋਮੈਟਿਕ ਹੀ ਦੂਰ ਹੋ ਜਾਣੇ ਨੇ। ਮਨ ਦੇ ਦੁੱਖ, ਸਰੀਰਕ ਦੁੱਖ ਤਾਂ ਦਵਾਈ ਬੂਟੀ ਨਾਲ ਠੀਕ ਹੋ ਜਾਂਦੇ ਨੇ।
ਮਹਾਰਾਜ ਨੇ ਅਗਲੇ ਆਖਰੀ ਪੰਕਤੀ ਵਿੱਚ ਦੱਸਿਆ ਵੀ ਦੀਨ ਦਿਆਲ ਪੂਰਨ ਦੁੱਖ ਭੰਜਨ, ਤੁਮ ਬਿਨ ਓਟ ਨ ਕਾਈ। ਹੇ ਪ੍ਰਭੂ ਪਰਮਾਤਮਾ ਜੀ, ਤੇਥੋਂ ਬਿਨਾਂ ਨਹੀਂ ਕੋਈ ਓਟ ਹੈਗੀ ਹੋਰ ਵੀ ਜਿਹੜੀ ਸਾਡੇ ਦੁੱਖ ਦੂਰ ਕਰ ਦਵੇ। ਇਸ ਪ੍ਰਭੂ ਪਰਮਾਤਮਾ ਦੀ ਓਟ ਲੈਣੀ ਆ। ਓਟ ਲੈਣੀ ਕਿਵੇਂ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜ ਗਿਆ ਨਾ, ਗੁਰੂ ਦੀ ਓਟ ਆਸਰਾ ਲੈ ਲਿਆ, ਗੁਰੂ ਦਾ ਓਟ ਆਸਰਾ ਲੈ ਲਿਆ ਆਪਾਂ, ਪ੍ਰਭੂ ਪਰਮਾਤਮਾ ਦਾ ਓਟ ਆਸਰਾ ਲੈ ਲਿਆ, ਬਸ ਗੁਰ ਪਰਮੇਸ਼ਰ ਏਕੋ ਜਾਣ। ਜੋ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਆ ਕੇ ਕਰਤੀ, ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਹੋ ਗਈ। ਜੋ ਗੁਰੂ ਦੀ ਗੱਲ ਮੰਨ ਲਈ, ਅਕਾਲ ਪੁਰਖ ਵਾਹਿਗੁਰੂ ਦੀ ਗੱਲ ਮੰਨ ਲਈ ਆਪਾਂ, ਕਿਉਂਕਿ ਗੁਰ ਪਰਮੇਸ਼ਰ ਏਕੋ ਹੈ। ਤੇ ਆਪਣਾ ਸਾਰਿਆਂ ਦਾ ਗੁਰੂ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇੱਕੋ ਹੀ ਆਪਣਾ ਸਾਹਿਬ ਸਾਰਿਆਂ ਦਾ, ਵੱਖਰੇ ਵੱਖਰੇ ਨਾ ਬਣਾਈ ਫਿਰੀਏ। ਮਹਾਰਾਜ ਸਮਝਾਉਂਦੇ ਨੇ ਆਖਰੀ ਪੰਕਤੀ ਸਤਿਗੁਰਾਂ ਨੇ ਦੱਸਿਆ, ਦੀਨ ਦਿਆਲ ਪੂਰਨ ਦੁੱਖ ਭੰਜਨ, ਤੁਮ ਬਿਨ ਓਟ ਨ ਕਾਈ। ਤੇਥੋਂ ਬਿਨਾਂ ਕੋਈ ਨਹੀਂ ਜੀਵਨ ਨੂੰ ਸਵਾਰ ਸਕਦਾ ਮਹਾਰਾਜ, ਗੁਰੂ ਤੋਂ ਬਿਨਾਂ ਨਹੀਂ ਸਵਾਰੇਗਾ ਜੀ ਕੋਈ ਜੀਵਨ ਨੂੰ। ਹਾਂ, ਗੁਰੂ ਨੂੰ ਛੱਡ ਕੇ ਜਦੋਂ ਪਾਸੇ ਆਸੇ ਜਾਂਦੇ, ਜੀਵਨ ਗੰਧਲ ਤਾਂ ਜ਼ਰੂਰ ਜਾਂਦਾ, ਸਵਰਦਾ ਨਹੀਂ, ਕਿਉਂਕਿ ਗੁਰੂ ਦੀ ਓਟ ਲੈਣ ਨਾਲ ਹੀ ਜੀਵਨ ਸਵਰੇਗਾ। ਆਖਰੀ ਬੰਦ ਚ ਕਹਿੰਦੇ ਨੇ ਮਹਾਰਾਜ, ਕਾਢ ਲਿਓ ਸੰਸਾਰ ਸਾਗਰ ਮੇ। ਹੇ ਪ੍ਰਭੂ ਪਿਤਾ ਜੀ, ਮੈਨੂੰ ਸੰਸਾਰ ਦੇ ਸਾਗਰ ਵਿੱਚੋਂ ਕੱਢ, ਸੰਸਾਰ ਸਮੁੰਦਰ ਦੀ ਦਲ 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 ਵਿੱਚੋਂ ਕੱਢ ਮਹਾਰਾਜ ਮੈਨੂੰ। ਗੁਰੂ ਕੱਢਣ ਲਈ ਤਿਆਰ ਆ ਤੈਨੂੰ, ਪਰ ਉਹਨੂੰ ਬਾਂਹ ਫੜਾ ਆਪਦੀ। ਜੇ ਤੂੰ ਐਵੇਂ ਆਵਾਜ਼ਾਂ ਹੀ ਮਾਰੀ ਜਾਵੇਂ, ਮਨੋਂ ਉੱਤੋਂ ਉੱਤੋਂ ਜੀਭ ਨਾ ਕਹੀ ਜਾਵੇਂ ਵੀ ਬਚਾ ਲਾ ਬਚਾ ਲਾ ਬਚਾ ਲਾ ਉਹਨੂੰ। ਜੇ ਕੋਈ ਤੈਨੂੰ ਸਹਾਰਾ ਸਿੱਟਦਾ ਜਾਂ ਕੋਈ ਰੱਸਾ ਪੱਕ ਜੇ, ਆਪਾਂ ਬਾਹਰੀ ਧਾਰ ਨਾ ਲਈਏ ਵੀ ਕੋਈ ਪਾਣੀ ਵਿੱਚ ਡੁੱਬ ਰਿਹਾ, ਹੱਥ ਪੱਲੇ ਤਾਂ ਮਾਰਦਾ ਬਚਾਓ ਬਚਾਓ, ਤੇ ਬਾਹਰਲੇ ਬਚਾਉਣ ਵਾਲਿਆਂ ਨੇ ਰੱਸਾ ਸਿੱਟਿਆ ਜਾਂ ਕੋਈ ਕੱਪੜਾ ਸਿੱਟਿਆ ਵੀ ਇਹਨੂੰ ਫੜ ਲਾ, ਤੈਨੂੰ ਖਿੱਚ ਲੈਂਦੇ, ਤੇ ਆਪਾਂ ਉਹਨੂੰ ਉਸ ਲੜ ਫੜੀਏ ਨਾ ਉਹਦਾ, ਜਿਹੜਾ ਉਹਨੇ ਲੜ ਫੜਾਉਣਾ ਚਾਹਿਆ ਵੀ ਲੈ ਭਾਈ ਇਹਨੂੰ ਫੜ ਲਾ, ਤੈਨੂੰ ਅਸੀਂ ਬਾਹਰ ਖਿੱਚ ਲੈਂਦੇ ਹਾਂ। ਰੌਲਾ ਪਾਈ ਜਾਈਏ ਵੀ ਬਚਾ ਬਚਾ, ਤੇ ਜੇ ਆਪਾਂ ਉਸ ਨੂੰ ਫੜਿਆ ਹੀ ਨਾ ਲੜ ਨੂੰ, ਫੇਰ ਨਹੀਂ ਆਪਾਂ ਬਾਹਰ ਨਿਕਲ ਸਕਦੇ ਦਲਦਲ ਚੋਂ। ਗੁਰੂ ਦਾ ਪੱਲਾ ਫੜਨਾ, ਗੁਰੂ ਦਾ ਪੱਲਾ ਕਿਵੇਂ ਫੜਨਾ? ਗੁਰੂ ਦੇ ਕਹੇ ਆਪਣਾ ਜੀਵਨ ਬਸਰ ਕਰਨਾ, ਇਹ ਗੁਰੂ ਦਾ ਪੱਲਾ ਫੜਨਾ ਹੈ ਵੀ ਜੋ ਗੁਰੂ ਕਹੇ, ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਭਲਾ ਕਰਕੇ ਮੰਨ। ਤੇ ਆਪਣਾ ਸੁਭਾਅ ਕੁਛ ਇਹੋ ਜਿਹਾ, ਮੈਨੂੰ ਵੀ ਵਿੱਚੇ ਗਿਣ ਲਓ, ਵੀ ਆਪਾਂ ਆ ਕੇ ਲਾਂਭੇ ਹੀ ਦਿੰਦੇ ਹਾਂ ਗੁਰੂ ਨੂੰ। ਮਹਾਰਾਜ ਆਹ ਨਹੀਂ ਹੋਇਆ, ਮਹਾਰਾਜ ਉਹ ਵਿਗੜ ਗਿਆ, ਆਹ ਸਵਰਿਆ ਨਹੀਂ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਹੁੰਦਾ ਵੀ ਸਤਿਗੁਰੂ ਨੂੰ ਲਾਂਭੇ ਨਾ ਦੇਣਾ, ਜੇ ਸ਼ੁਕਰਾਨਾ ਕਰਨਾ ਜੇ ਵਾਹਿਗੁਰੂ ਸੱਚੇ ਪਾਤਸ਼ਾਹ ਸ਼ੁਕਰ ਆਪ ਜੀ ਦਾ, ਜੇ ਉਹ ਆਪ ਜੀ ਦੀ ਕਿਰਪਾ ਸਦਕਾ ਜੀਵਨ ਬਸਰ ਹੋ ਰਿਹਾ। ਸ਼ੁਕਰਾਨੇ ਵਿੱਚ ਰਹੀਏ ਜੀ, ਗੁਰੂ ਦੇ ਸਦਾ ਹੀ ਸ਼ੁਕਰਾਨੇ ਵਿੱਚ ਰਹੀਏ। ਦੁੱਖ ਤਕਲੀਫ ਭੀੜ ਸੰਘੀੜ ਆਉਂਦੀ ਰਹਿੰਦੀ ਹੈ, ਇਹ ਪਤਾ ਨਹੀਂ ਕਦੋਂ ਕਿੱਥੇ ਆ ਜਾਣੀ ਹੈ।
ਕਈ ਵਾਰੀ ਇਹੋ ਜਿਹਾ ਸੰਕਟ ਆ ਪੈਂਦਾ, ਨਾ ਝੱਲਣ ਯੋਗ ਹੁੰਦਾ, ਉਹ ਫਿਰ ਆਪਦੇ ਭਾਣੇ ਵਿੱਚ ਮਨਾ ਹੀ ਲੈਂਦਾ ਜੀ, ਮੰਨਣਾ ਹੀ ਪੈਂਦਾ ਮਨੁੱਖ ਨੂੰ। ਸੋ ਮਹਾਰਾਜ ਕਹਿੰਦੇ ਨਾ, ਕਾਢ ਲਿਓ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਨਾਈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਨਾਮ ਦੀ ਮੋਹਰ ਲਾਤੀ, ਹੁਣ ਸਾਈਨ ਕਰਤੇ ਜੀ, ਜਿੱਥੇ ਨਾਨਕ ਨਾਂ ਆ ਗਿਆ ਉਹਨੇ ਸਾਈਨ ਆ ਗੁਰੂ ਦੇ ਵੀ ਗਰੰਟੀ ਆ, ਜੋ ਤੁਹਾਨੂੰ ਆਹ ਉੱਪਰ ਪੰਕਤੀਆਂ 'ਚ ਲਿਖੀਆਂ ਗੱਲਾਂ ਕਹੀਆਂ ਇਹ ਮੰਨੋ, ਇਹਨਾਂ ਨੂੰ ਛੱਡੋ ਜਿਹੜੇ ਬੇਕਾਰ ਨੇ, ਹੰਕਾਰ ਛੱਡੋ, ਗੁਰੂ ਦੇ ਕਹੇ ਲੱਗ ਕੇ ਆਪਣਾ ਜੀਵਨ ਬਸਰ ਕਰੋ। ਤੇ ਮਹਾਰਾਜ ਕਹਿੰਦੇ ਗਰੰਟੀ ਆ ਸਾਡੀ ਵੀ ਜੇ ਨਾ ਤੁਹਾਨੂੰ ਬਚਾਏ ਤਾਂ ਕੱਢੂਗਾ ਬਕਾਰੀ ਦਲਦਲ ਦੇ ਵਿੱਚੋਂ। ਕਾਢ ਲਿਓ ਸੰਸਾਰ ਸਾਗਰ ਮੈਂ, ਕੱਢੇਗਾ ਮਹਾਰਾਜ ਕਹਿੰਦੇ ਨਾਨਕ ਪ੍ਰਭ ਸਰਨਾਈ। ਪਰ ਗਰੰਟੀ ਇਹ ਆ ਵੀ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ, ਗੁਰੂ ਦੇ ਕਹੇ ਚੱਲ, ਮਨ ਮਰਜ਼ੀ ਛੱਡ ਦੇ, ਜ਼ਰੂਰ ਕੱਢੇਗਾ। ਸੋ ਗੁਰੂ ਦੀ ਕਿਰਪਾ ਸਦਕਾ ਜਿਹੜਾ ਆਪਾਂ ਹੁਕਮਨਾਮਾ ਪੜ੍ਹਿਆ, ਉਸ ਸ਼ਬਦ ਦੀ ਵਿਚਾਰ ਸਤਿਗੁਰਾਂ ਤੋਂ ਲੈਣ ਦੀ ਕੋਸ਼ਿਸ਼ ਕੀਤੀ ਆਪਾਂ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਆਪਦੇ ਚਰਨਾਂ ਨਾਲ ਲਾਈ ਰੱਖਣ। ਤੇ ਅਗਲਾ ਜੋ ਪੰਜ ਸੱਤ ਮਿੰਟ ਹੋਰ ਆ ਜੀ, ਜਿਹੜਾ ਆਪਾਂ ਲੜੀਵਾਰ ਗੁਰੂ ਸ਼ਬਦ ਵਿਚਾਰ ਕਰਦੇ ਹਾਂ, ਉਹ ਪਾਵਨ ਪਵਿੱਤਰ ਅੰਗ ਤਿੰਨ ਸੌ ਤਰਤਾਲੀ ਤੇ ਹੀ ਸੁਭਾਏਮਾਨ ਪੰਕਤੀਆਂ ਦੋ ਚਾਰ ਪੜ੍ਹਦੇ ਹਾਂ ਆਪਾਂ। ਮਹਾਰਾਜ ਕਹਿੰਦੇ ਚੌਦਾਂ ਚੌਦੇ ਚੌਦਸ ਚੌਦਾਂ ਲੋਕ ਮਝਾਰ। ਮਹਾਰਾਜ ਕਹਿੰਦੇ ਹੇ ਭਾਈ, ਪ੍ਰਭੂ ਜੀ ਸਾਰੀ ਸ੍ਰਿਸ਼ਟੀ ਵਿੱਚ, ਸ੍ਰਿਸ਼ਟੀ ਦੇ ਜਰੇ ਜਰੇ ਵਿੱਚ ਵਸ ਰਹੇ ਹਨ, ਜਰੇ ਜਰੇ ਵਿੱਚ, ਕਣ ਕਣ ਵਿੱਚ ਜਿਹਨੂੰ ਆਪਾਂ ਕਹਿੰਦੇ ਆ, ਵਸ ਰਹੇ ਹਨ। ਰੋਮ ਰੋਮ ਵੀ ਕਹਿੰਦੇ ਨੇ, ਰੋਮ ਰੋਮ ਮੈਂ ਬਸੇ ਮੁਰਾਰ। ਉਹ ਪ੍ਰਭੂ ਪਰਮਾਤਮਾ ਮੁਰਾਰੀ, ਅੱਲਾ, ਵਾਹਿਗੁਰੂ, ਗੋਡ, ਖੁਦਾ, ਉਹ ਪ੍ਰਭੂ ਪਰਮਾਤਮਾ ਰਾਮ ਰਾਮ ਰਮਿਆ ਹੋਇਆ ਸਾਰੇ ਕਣ ਕਣ ਵਿੱਚ ਵਸਦਾ, ਸਾਰੀ ਸ੍ਰਿਸ਼ਟੀ ਵਿੱਚ ਵਸਦਾ। ਮਹਾਰਾਜ ਕਹਿੰਦੇ ਜਰੇ ਜਰੇ ਵਿੱਚ। ਸਤ ਸੰਤੋਖ ਕਾ ਧਰੋ ਧਿਆਨ। ਮਹਾਰਾਜ ਕਹਿੰਦੇ ਨਾ ਇਹ ਯਕੀਨ ਲਿਆ ਕਿ ਉਹ ਪ੍ਰਭੂ ਤੁਹਾਡੇ ਅੰਦਰ ਵਸ ਰਿਹਾ ਹੈ, ਯਕੀਨ ਲਿਆ ਆਪਣੇ ਅੰਦਰ ਵੀ ਉਹ ਵਸ ਰਿਹਾ ਅੰਦਰ। ਜੇ ਹੁਣ ਗੁਰੂ ਦੀ ਪੰਕਤੀ ਨੂੰ ਆਪਾਂ ਤੇ ਪੜ੍ਹਦੇ ਹਾਂ, ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਨਿਕਟ ਬੁਝੇ ਮੂੜਾ ਬਾਹਰ ਭਾਲੇ, ਵਸਦਾ ਇਨਸਾਨ ਦੇ ਅੰਦਰ ਹੀ ਆ, ਤੇ ਪਰ ਮੂਰਖ ਮਨ ਇਨਸਾਨ ਬਾਹਰ ਭਾਲਦਾ ਫਿਰਦਾ ਕਿਤੇ, ਉਹ ਅੰਦਰ ਹੀ ਵਸਦਾ। ਇੱਥੇ ਵੀ ਇਹੀ ਦੱਸਿਆ ਮਹਾਰਾਜ ਨੇ ਵੀ ਜਰੇ ਜਰੇ ਵਿੱਚ ਵਸ ਰਿਹਾ, ਤੇਰੇ ਅੰਦਰ ਵੀ ਵਸ ਰਿਹਾ।
ਪਰ ਤੂੰ ਕੀ ਹੁਣ ਕਰਨਾ? ਸਤ ਸੰਤੋਖ ਕਾ ਧਰੋ ਧਿਆਨ। ਮਹਾਰਾਜ ਕਹਿੰਦੇ ਇਹ ਯਕੀਨ ਲਿਆ ਕਿ ਉਹ ਪ੍ਰਭੂ ਤੁਹਾਡੇ ਅੰਦਰ ਵਸ ਰਿਹਾ ਹੈ ਤੇ ਸਭ ਜੀਵਾਂ ਵਿੱਚ ਵਸ ਰਿਹਾ ਹੈ। ਦੂਜਿਆਂ ਦੀ ਸੇਵਾ ਦੀ ਅਤੇ ਜੋ ਕੁਝ ਪ੍ਰਭੂ ਨੇ ਤੁਹਾਨੂੰ ਦਿੱਤਾ ਹੈ ਉਸ ਵਿੱਚ ਰਾਜੀ ਰਹਿਣ ਦੀ ਸੁਰਤ ਪਕਾ ਲਓ। ਜੋ ਕੁਛ ਦਿੱਤਾ ਪ੍ਰਭੂ ਪਰਮਾਤਮਾ ਨੇ ਉਹਦੇ ਵਿੱਚ ਖੁਸ਼ ਰਹਿਣ ਦੀ ਸੁਰਤ ਪੱਕੀ ਕਰ ਲਓ। ਮਹਾਰਾਜ ਕਹਿੰਦੇ ਬੇਵਸਵਾਸੇ ਨਾ ਹੋ। ਜਦੋਂ ਬੇਵਸਵਾਸਾ ਹੁੰਦਾ ਨਾ ਇਨਸਾਨ, ਉਦੋਂ ਉਹਨੂੰ ਫਿਰ ਮੋਹ ਜਾਲ ਘੇਰਦਾ, ਮੋਹ ਜਾਲ 'ਚ ਫਸ ਜਾਂਦਾ। ਫਿਰ ਜਦੋਂ ਅੰਧ ਵਿਸ਼ਵਾਸੀ ਹੁੰਦਾ, ਅੰਧ ਵਿਸ਼ਵਾਸ ਇਹ ਹੁੰਦਾ ਵੀ ਜਿਹੜਾ ਨਿਕਟ ਵਸਦਾ, ਅੰਦਰ ਹੀ ਵਸਦਾ, ਉਹਨੂੰ ਜਾਣਦਾ ਨਹੀਂ ਤੇ ਬਾਹਰ ਭਾਲਦਾ ਤੁਰਿਆ ਫਿਰਦਾ। ਕੋਈ ਪਹਾੜਾਂ 'ਚ ਤੁਰਿਆ ਫਿਰਦਾ, ਕੋਈ ਜੰਗਲਾਂ 'ਚ ਭਾਲਦਾ ਫਿਰਦਾ, ਕੋਈ ਕਿਤੇ ਕੋਈ ਕਿਤੇ, ਪਰ ਉਹ ਅੰਦਰ ਹੀ ਵਸਦਾ। ਗੁਰੂ ਦੇ ਕਹੇ ਆਪਣਾ ਜੀਵਨ ਕਰ ਲਾ, ਪ੍ਰਭੂ ਪਰਮਾਤਮਾ ਤੈਨੂੰ ਮਿਲਿਆ ਹੀ ਪਿਆ। ਉਹ ਤਾਂ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਭਾਵੇਂ ਬਾਹਰੀ ਗੱਲ ਆ ਇਹ, ਪਰ ਉਹ ਤੈਥੋਂ ਵੱਖ ਨਹੀਂ ਹੈ, ਤੇਰੇ ਨਾਲ ਹੀ ਆ, ਪਰ ਤੇਰੇ ਕੋਲੇ ਅੱਖ ਹੈ ਨਹੀਂ ਉਹਨੂੰ ਵੇਖਣ ਵਾਲੀ। ਉਹ ਅੱਖ ਖੁੱਲ੍ਹੀ ਕਿ ਕਦੋਂ? ਸੁਰਤ ਦੀ ਅੱਖ ਖੁੱਲ੍ਹਣੀ ਆ ਗੁਰੂ ਦੇ ਗਿਆਨ ਨਾਲ, ਨਾਮ ਬਾਣੀ ਨਾਲ ਜੁੜ ਕੇ ਸੁਰਤ ਦੀ ਅੱਖ ਖੁੱਲ੍ਹਣੀ ਆ। ਅੱਗੇ ਮਹਾਰਾਜ ਦੱਸਦੇ ਨੇ, ਕਥਨੀ ਕਥੀਏ ਬ੍ਰਹਮ ਗਿਆਨ, ਪੂਨੋ ਪੂਰਾ ਚੰਦ ਆਕਾਸ਼। ਇਹ ਅਗਲਾ ਬੰਦ ਆ ਜੀ। ਪਹਿਲਾਂ ਵਾਲਾ ਬੰਦ ਮਹਾਰਾਜ ਦੱਸਦੇ ਨੇ ਉਸ ਦੀ ਸਿਫਤ ਸਲਾਹ ਦੀਆਂ ਗੱਲਾਂ ਕਰੋ ਤਾਂ ਕਿ ਉਸ ਦੇ ਇਸ ਸਹੀ ਸਰੂਪ ਦੀ ਸੂਝ ਬਣੀ ਰਹੇ। ਅੱਗੇ ਮਹਾਰਾਜ ਦੱਸਦੇ ਨੇ ਪੂਨੋ ਪੂਰਾ ਚੰਦ ਆਕਾਸ਼, ਜਿਵੇਂ ਪੂਰਨਮਾਸੀ ਨੂੰ ਆਕਾਸ਼ ਵਿੱਚ ਪੂਰਾ ਚੰਦ ਚੜ੍ਹਦਾ ਹੈ ਤੇ ਚੰਦ ਦੀਆਂ ਸਾਰੀਆਂ ਹੀ ਕਲਾਂ ਪ੍ਰਗਟ ਹੁੰਦੀਆਂ ਹਨ। ਜਿਵੇਂ ਮਹਾਰਾਜ ਕਹਿੰਦੇ ਪਸਰੇ ਕਲਾ ਸਹਿਜ ਪ੍ਰਗਾਸ, ਤਿਵੇਂ ਤੇਰੇ ਅੰਦਰ ਵੀ ਸਹਿਜ ਅਵਸਥਾ ਦਾ ਪ੍ਰਕਾਸ਼ ਹੋਵੇਗਾ। ਸਹਿਜ ਅਵਸਥਾ ਦਾ ਪ੍ਰਕਾਸ਼ ਹੋ ਜਾਏਗਾ। ਸਹਿਜ ਅਵਸਥਾ ਹੁੰਦੀ ਹੈ ਨਿਮਰਤਾ ਵਾਲਾ ਜੀਵਨ, ਕਿਸੇ ਨਾਲ ਕੋਈ ਈਰਖਾ ਨਹੀਂ, ਕਿਸੇ ਨਾਲ ਕੋਈ ਗਰਮੀ ਸਰਦੀ ਨਹੀਂ, ਕਿਸੇ ਨਾਲ ਕੋਈ ਠੱਗੀ ਧੋਖਾ ਨਹੀਂ, ਕਿਸੇ ਦੀ ਕੋਈ ਚੁਗਲੀ ਨਿੰਦਿਆ ਨਹੀਂ ਕਰੇਗਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਇਹ ਸਹਿਜ ਅਵਸਥਾ ਜਦੋਂ ਆਉਂਦੀ ਆ ਉਦੋਂ ਗੁਣ ਆਉਂਦੇ ਨੇ ਇਹ ਮਨੁੱਖ ਦੇ ਅੰਦਰ। ਮਹਾਰਾਜ ਦੱਸਦੇ ਨੇ ਮਹਾਰਾਜ ਦੱਸਦੇ ਨੇ ਜਿਵੇਂ ਪੁੰਨਿਆਂ ਵਾਲੇ ਦਿਨ ਚੰਦਰਮਾ ਪੂਰਾ ਪੂਰਾ ਹੁੰਦਾ, ਉਸੇ ਤਰ੍ਹਾਂ ਤੇਰੇ ਅੰਦਰ ਵੀ ਸਹਿਜ ਅਵਸਥਾ ਦਾ ਪ੍ਰਕਾਸ਼ ਹੋਵੇਗਾ, ਪਰ ਤੂੰ ਗੁਰੂ ਗਿਆਨ ਨਾਲ ਜੁੜ ਭਾਈ। ਆਦ ਅੰਤ ਮੱਧ ਹੋਏ ਰਹਿਆ ਥੀਰ।
ਮਹਾਰਾਜ ਕਹਿੰਦੇ ਜੋ ਸ਼ੁਰੂ ਤੋਂ ਅਖੀਰ ਤੱਕ ਵਿਚਕਾਰਲੇ ਸਮੇਂ ਵਿੱਚ ਭਾਵ ਸਦਾ ਹੀ ਮੌਜੂਦ ਰਹਿਣ ਵਾਲੇ ਪਰਮਾਤਮਾ, ਉਸ ਸੁੱਖਾਂ ਦੇ ਸਮੁੰਦਰ ਪ੍ਰਭੂ ਵਿੱਚ ਹੇ ਕਬੀਰ ਜੇ ਤੂੰ ਚੁੱਭੀ ਲਾ ਕੇ ਉਸ ਦਾ ਸਿਮਰਨ ਕਰੇ, ਇੱਕ ਮਿੱਕ ਹੋ ਜਾਏ ਜੇ ਉਹਦੇ ਨਾਲ, ਸਹਿਜਤਾ ਵਾਲਾ ਪ੍ਰਕਾਸ਼ ਹੋਏਗਾ ਤੇਰੇ ਅੰਦਰ। ਸੁਖ ਸਾਗਰ ਮਹਿ ਰਮੇ ਕਬੀਰ। ਹੁਣ ਕਬੀਰ ਭਗਤ ਜੀ ਕਹਿੰਦੇ ਆ, ਉਸ ਸੁੱਖਾਂ ਦੇ ਸਮੁੰਦਰ ਪ੍ਰਭੂ ਵਿੱਚ ਹੇ ਕਬੀਰ ਜੇ ਤੂੰ ਚੁੱਭੀ ਲਾ ਕੇ ਉਸ ਦਾ ਸਿਮਰਨ ਕਰੇ ਤਾਂ ਤੈਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਅੱਗੇ ਬਾਰੇ ਦੱਸਦੇ ਨੇ, ਇਹ ਪਾਵਨ ਪਵਿੱਤਰ ਅੰਗ ਤਿੰਨ ਸੌ ਚੁਤਾਲੀ ਤੇ ਆ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਗੌੜੀ ਵਾਰ ਕਬੀਰ ਜੀਓ ਕੇ। ਇਹ ਆਪਾਂ ਸ਼ਬਦ ਕੱਲ੍ਹ ਨੂੰ ਵਿਚਾਰਾਂਗੇ। ਹੁਣ ਸਮਾਪਤੀ ਕਰਦੇ ਹਾਂ ਜੀ ਅਰਦਾਸ ਬੇਨਤੀ ਕਰਕੇ। ਫਿਰ ਦੇਗ ਵਰਤਾਈ ਜਾਏਗੀ, ਹੁਕਮਨਾਮਾ ਲੈ ਕੇ ਫਿਰ ਦੇਗ ਵਰਤਾਈ ਜਾ ਕੇ ਫਿਰ ਚੱਲਾਂਗੇ ਘਰਾਂ ਨੂੰ ਆਪਾਂ। ਰਾਗ ਗੌੜੀ ਵਾਰ ਕਬੀਰ ਜੀਓ, ਇਸ ਰਾਗ ਵਿੱਚ ਦੱਸਦੇ ਨੇ ਮਹਾਰਾਜ, ਰਾਗ ਗੌੜੀ ਵਿੱਚ ਭਗਤ ਕਬੀਰ ਜੀ ਦੀ ਬਾਣੀ ਵਾਰ। ਵਾਰ ਵਾਰ ਹਰ ਕੇ ਗੁਣ ਗਾਵੋ। ਮਹਾਰਾਜ ਕਹਿੰਦੇ ਮੈਂ ਹਰ ਵੇਲੇ ਪ੍ਰਮਾਤਮਾ ਦੇ ਗੁਣ ਗਾਉਂਦਾ ਹਾਂ। ਭਾਵ ਪ੍ਰਭੂ ਦੀ ਸਿਫਤ ਸਲਾਹ, ਪ੍ਰਭੂ ਨੂੰ ਮਿਲਣ ਦਾ ਸਹੀ ਤਰੀਕਾ ਹੈ। ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਸਹੀ ਤਰੀਕਾ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਹੈ। ਇਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਨਾਲ ਜੁੜੇ ਰਹੀਏ ਭਾਈ, ਮੇਲ ਮਿਲਾਪ ਕਰਾਏਗੀ ਗੁਰਬਾਣੀ, ਕਿਉਂਕਿ ਇੱਕ ਗੁਰੂ ਹੀ ਵਿਚੋਲਾ ਹੈ ਜਿਹੜਾ ਪ੍ਰਭੂ ਪਰਮਾਤਮਾ ਨਾਲ ਮੇਲ ਕਰਾਉਂਦਾ। ਹੋਰ ਕੋਈ ਵੀ ਐਸਾ ਵਿਚੋਲਾ ਨਹੀਂ ਹੈ ਜਿਹੜਾ ਪਰਮਾਤਮਾ ਨਾਲ ਮੇਲ ਦਵੇ। ਜੇ ਕੋਈ ਵਿਚੋਲੇ ਬਣਾਈ ਵੀ ਫਿਰਦਾ ਨਾ ਮਨੁੱਖ, ਤੇ ਉਹ ਤਾਂ ਪਰਮਾਤਮਾ ਨਾਲੋਂ ਤੋੜਨ ਵਾਸਤੇ ਹੀ ਆ, ਉਹਨਾਂ ਨੇ ਤਾਂ ਵਿੱਥ ਪਾਉਣੀ ਆ। ਇੱਕੋ ਇੱਕ ਹੀ ਹੈ ਗੁਰੂ ਬਾਣੀ ਜੋ ਪ੍ਰਭੂ ਪਰਮਾਤਮਾ ਦੇ ਨਾਲ ਜੀਵਾਤਮਾ ਦਾ ਮੇਲ ਕਰਾਏਗੀ। ਤੇ ਬਾਣੀ ਆਪਾਂ ਵਿਚਾਰਾਂ ਅਰਥਾਂ ਸਮੇਤ ਸੁਣਨ ਦੀ ਸ਼ੁਰੂਆਤ ਕਰਨੀ ਆ। ਉਹ ਦੇਖੋ ਜੀ, ਹੁਣ ਚਾਹੇ ਕੋਈ ਭੈਣ ਭਾਈ ਦਰਬਾਰ ਸਾਹਿਬ ਵਿੱਚ ਵੀ ਸੁਣਾ ਦੇ, ਉਹ ਸੁਣਨੀ ਆ, ਤੇ ਨਹੀਂ ਤਾਂ ਫਿਰ ਨੈੱਟ 'ਤੇ ਤਾਂ ਪਿਆ ਭੈਣੇ, ਬਹੁਤ ਖਜ਼ਾਨਾ ਪਿਆ। ਜਿਵੇਂ ਮੱਘੇ ਵਿੱਚ ਸਮੁੰਦਰ ਵਾਲੀ ਗੱਲ ਆ ਹੁਣ ਤਾਂ ਵੀ ਆਹ ਮੋਬਾਇਲ ਦੇ ਵਿੱਚ ਐਪ ਤੁਸੀਂ ਡਾਊਨਲੋਡ ਕਰ ਲਓ ਅਤੇ ਉਹਦੇ ਵਿੱਚ ਖਜ਼ਾਨਾ ਬਹੁਤ ਪਿਆ। ਇਹਦਾ ਭਾਵ ਵੀ ਮੱਘੇ ਵਿੱਚ ਸਮੁੰਦਰ ਆ ਹੁਣ ਤਾਂ। ਜੇ ਕੋਈ ਨਹੀਂ ਆਨੰਦ ਲੈ ਸਕਦਾ ਤਾਂ ਮਾੜੇ ਭਾਗ। ਕਥਾ ਕੀਰਤਨ ਸ਼ਬਦ ਵਿਚਾਰ ਜੋ ਮਰਜ਼ੀ ਸੁਣ ਲਓ, ਨੈੱਟ 'ਤੇ ਪਿਆ, ਐਪਾਂ ਆਉਂਦੀਆਂ ਨੇ, ਡਾਊਨਲੋਡ ਕਰੋ ਅਤੇ ਉਹਦੇ ਵਿੱਚੋਂ ਗਿਆਨ ਦਾ ਖਜ਼ਾਨਾ ਆਪਾਂ ਪ੍ਰਾਪਤ ਕਰ ਸਕਦੇ ਹਾਂ।
ਤੇ ਜੇ ਹਾਥ ਦੀਆ ਕੂਏ, ਇਸ ਤਰ੍ਹਾਂ ਪੰਕਤੀ ਆ ਵੀ ਹੱਥ ਵਿੱਚ ਤਾਂ ਦੀਵਾ ਲਈ ਫਿਰਦਾ ਤੇ ਡਿੱਗ ਪੈਂਦਾ ਖੂਹ 'ਚ, ਉਹਦਾ ਕੋਈ ਫਾਇਦਾ ਨਹੀਂ। ਗੁਰੂ ਦਾ ਗਿਆਨ ਪੱਲੇ ਹੋਏਗਾ ਤਾਂ ਵਿਕਾਰਾਂ ਦੇ ਖੂਹ ਵਿੱਚੋਂ ਡਿੱਗਣੋਂ ਬਚ ਜਾਏਗਾ ਮਨੁੱਖ। ਜਦੋਂ ਇਹਨਾਂ ਵਿੱਚੋਂ ਅੰਧ ਵਿਸ਼ਵਾਸ, ਜਿਵੇਂ ਆਪਾਂ ਹੁਣ ਹੁਕਮਨਾਮਾ ਪੜ੍ਹਿਆ ਸੀ, ਆਖਰੀ ਪੰਕਤੀ ਇੱਕ ਮੈਂ ਪੜ੍ਹੀ ਸੀ ਵਿੱਚੋਂ ਇਹਦਿਓਂ, ਮਹਾਰਾਜ ਕਹਿੰਦੇ ਨਾ, ਦੇ ਕਬਾੜ ਅਨਕ ਪੜਦੇ ਮਹਿ ਪਰਦਾਰਾ ਸੰਗ ਫਾਕੇ, ਚਿੱਤਰ ਗੁਪਤ ਜਬ ਲੇਖਾ ਮੰਗੇ ਕੌਣ ਪੜਦਾ ਤੇਰਾ ਢਾਕੇ। ਹੁਣ ਤੂੰ ਚੋਰੀ ਚੋਰੀ ਲੁੱਕ ਕੇ ਬਹੁਤ ਵਿਕਾਰ ਇਕੱਠੇ ਕਰਦਾ, ਬੜੀਆਂ ਬਦਫੈਲੀਆਂ ਕਰਦਾ ਮਨੁੱਖ। ਮਹਾਰਾਜ ਕਹਿੰਦੇ ਮਨੁੱਖ ਭੈਣ ਆ ਚਾਹੇ ਭਾਈ ਆ, ਵੀ ਕਰਦਾ ਤਾਂ ਲੁੱਕ ਕੇ ਬਹੁਤ ਕੁਛ ਆ, ਪਰ ਜਦੋਂ ਚਿੱਤਰ ਤੇ ਗੁਪਤ ਦਾ ਲੇਖਾ ਜੋਖਾ ਹੋਇਆ ਉਦੋਂ ਤੇਰਾ ਪਰਦਾ ਕੌਣ ਢਕੂ? ਉਦੋਂ ਤਾਂ ਤੂੰ ਪੱਕਾ ਫਸਿਆ, ਕਿਉਂਕਿ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚੋਂ ਨਹੀਂ ਭੱਜ ਸਕਦਾ ਮਨੁੱਖ। ਆਪਾਂ ਪਹਿਲਾਂ ਗੱਲ ਕਰੀ ਆ, ਇਹ ਗੁਰਬਾਣੀ ਦੀ ਪੰਕਤੀ ਆ ਜੀ, ਗੁਰਬਾਣੀ 'ਚ ਲਿਖੀ ਹੋਈ ਆ ਗੱਲ ਇਹ। ਮਾਨਸੋਂ ਕੇ ਦੀਵਾਨੋਂ ਕੋਈ ਭੱਜ ਨਸ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਇਹ ਆਪਾਂ ਗੱਲ ਸਮਝੀ ਆ ਪਹਿਲਾਂ, ਪ੍ਰਭੂ ਪਰਮਾਤਮਾ ਦੀ ਕਚਹਿਰੀ ਚੋਂ ਨਹੀਂ ਭੱਜ ਸਕਦਾ ਕੋਈ, ਮਨੁੱਖ ਦੀ ਕਚਹਿਰੀ ਵਿੱਚੋਂ ਬਚ ਸਕਦਾ। ਇਹ ਪਾਵਨ ਪਵਿੱਤਰ ਅੰਗ ਛੇ ਸੌ ਸੋਲਾਂ ਤੇ ਸੁਭਾਏਮਾਨ ਸ਼ਬਦ ਆਪਾਂ ਪੜ੍ਹਿਆ ਸੀ। ਇਹ ਆਪਾਂ ਮਹਾਰਾਜ ਦੀ ਕਿਰਪਾ ਨਾਲ ਵਿਸਥਾਰ ਵਿੱਚ ਹੀ ਇਹਦੀ ਆਪਾਂ ਵਿਆਖਿਆ ਕੀਤੀ ਆ, ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰੂ ਦੇ ਬਚਨ ਸੁਣੇ ਨੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।